ਪੀਐਮ ਤੋਂ ਤੇ ਪੀਸ ਨਹੀਂ ਕੀਤੀ ਉਹਦਾ ਸਾਹਮਣੇ ਪੋਸਟ ਤੇ।
ਅੱਛਾ ਅੱਛਾ ਹੂੰ ਕਦੀ ਹਾਂ ਚਲੋ ਜੀ। ਕਰਾਲਾ ਭਰਾ ਤੂੰ ਜੇ ਸਾਰੇ ਪਾਸੇ ਆਪਨੇ ਕਰ ਦੇਣਾ ਤਾਂ ਜੇ ਕਿਆ ਕਰੇਂਗੇ ਵਿਚਾਰੇ। ਚਲ ਠੀਕ। ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਤੁਸੀਂ ਸਾਰੇ ਚੰਡੀਗੜ੍ਹ ਦੇ ਸਾਡੇ ਮੀਡੀਆ ਸਾਥੀ, ਮੀਡੀਆ ਕਰਮੀ ਟਾਈਮ ਕੱਢ ਕੇ ਆਇਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ ਪੰਜਾਬੀ ਦੇ, ਚਾਹੇ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਉਹਦਾ ਮਜ਼ਹਬ ਕੀ ਹੈ, ਉਹਦਾ ਧਰਮ ਕੀ ਹੈ, ਇਹ ਗੱਲ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ। ਸਾਡੀ ਸਰਕਾਰ ਲਈ ਇਹ ਗੱਲ ਮਾਇਨੇ ਰੱਖਦੀ ਕਿ ਕਿਸੇ ਵੀ ਪੰਜਾਬੀ ਦੇ ਉੱਤੇ ਜੇ ਕੋਈ ਫਾਇਰ ਹੁੰਦਾ, ਕੋਈ ਫਾਇਰਿੰਗ ਹੁੰਦੀ ਹੈ, ਕਿ ਪੰਜਾਬੀ ਦੀ ਕੋਈ ਗੈਂਗਸਟਰ ਡੈਥ ਕਰਦਾ, ਕੋਈ ਗੋਲੀ ਚਲਾਉਂਦਾ, ਹਰ ਇੱਕ ਨੂੰ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਊਗੀ। ਚਾਰ ਪੰਜ ਦਿਨ ਪਹਿਲਾਂ ਆਰਐਸਐਸ ਦੇ ਫਾਜ਼ਿਲਕਾ ਦੇ ਵਿੱਚ ਨਵੀਨ ਅਰੋੜਾ ਜੀ, ਜਿਹੜੇ ਆਰਐਸਐਸ ਦੇ ਇੱਕ ਲੀਡਰ ਦੇ ਬੇਟੇ ਸੀਗੇ, ਉਹਨਾਂ ਦੀ ਗੈਂਗਸਟਰਾਂ ਵੱਲੋਂ ਹੱਤਿਆ ਕਰ ਦਿੱਤੀ ਗਈ ਗੋਲੀ ਮਾਰ ਕੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਗੱਲ ਨੂੰ ਬਹੁਤ ਸੀਰੀਅਸ ਲਿਆ ਔਰ ਪੁਲਿਸ ਅਫਸਰਾਂ ਨੂੰ ਹੁਕਮ ਦਿੱਤੇ ਕਿ ਕੁਝ ਵੀ ਹੋਵੇ ਕਾਤਲਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਤੇ ਚਾਰ ਪੰਜ ਦਿਨ ਦੇ ਵਿੱਚ ਹੀ ਸਾਡੇ ਪੰਜਾਬ ਪੁਲਿਸ ਦੇ ਬਹਾਦਰ ਜਵਾਨਾਂ ਨੇ ਅੱਜ ਸਵੇਰੇ ਜਿਹੜਾ ਬਾਦਲ ਨਾਂ ਦੇ ਉਸ ਗੈਂਗਸਟਰ ਨੂੰ ਜਿਹੜਾ ਢਹਿ ਢੇਰੀ ਕੀਤਾ, ਜਿਹੜਾ ਜਿਹਨੇ ਫਾਜ਼ਿਲਕਾ ਦੇ ਵਿੱਚ ਫਾਇਰਿੰਗ ਕੀਤੀ ਸੀਗੀ, ਜਿਹੜਾ ਅਰੋੜਾ ਜੀ ਦੇ, ਨਵੀਨ ਅਰੋੜਾ ਜੀ ਦਾ ਕਾਤਲ ਸੀਗਾ, ਉਹਨੂੰ ਪੰਜਾਂ ਦਿਨਾਂ ਦੇ ਵਿੱਚ ਹੀ ਪੁਲਿਸ ਨੇ ਢਹਿ ਢੇਰੀ ਜਿਹੜਾ ਉਹ ਕਰ ਦਿੱਤਾ।
ਜਿਸ ਤਰ੍ਹਾਂ ਮੈਂ ਕਿਹਾ ਕਿ ਸਾਡੇ ਲਈ ਪੰਜਾਬ ਅੱਗੇ ਹੈ, ਸਾਡੇ ਵਾਸਤੇ ਪੰਜਾਬੀ ਅੱਗੇ ਨੇ। ਪੰਜਾਬ ਦੀ ਸਰਕਾਰ ਵਿਕਾਸ ਦੀ ਰਾਜਨੀਤੀ ਕਰ ਰਹੀ ਹੈ। ਇਸ ਕਰਕੇ ਵਿਕਾਸ ਦੀ ਰਾਜਨੀਤੀ ਦੇ ਵਿੱਚ ਜਿਹੜਾ ਵੀ ਬੰਦਾ ਰੋੜਾ ਜਿਹੜਾ ਅਟਕਾਉਣ ਦੀ ਕੋਸ਼ਿਸ਼ ਕਰੂਗਾ, ਜਿਹੜਾ ਵੀ ਵਿਅਕਤੀ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਸਾਡੀ ਸਰਕਾਰ, ਸਾਡੀ ਪੁਲਿਸ ਨਜਿੱਠਣ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਔਰ ਜਿੰਨਾ ਚਿਰ ਤੱਕ ਪੰਜਾਬ ਗੈਂਗਸਟਰ ਮੁਕਤ ਨਹੀਂ ਹੋ ਜਾਂਦਾ, ਓਨਾ ਚਿਰ ਤੱਕ ਇਹ ਜਿਹੜੀ ਸਾਡੀ ਜੰਗ ਹੈ, ਇਹ ਜਾਰੀ ਰਹੂਗੀ। ਅਸੀਂ ਜਿੱਦਾਂ ਨਸ਼ੇ ਦੇ ਮਾਮਲੇ ਦੇ ਵਿੱਚ ਡਰੱਗ ਡਰੱਗ ਡੀਲਰਾਂ ਦੇ ਖਿਲਾਫ ਵੱਡੀ ਮੁਹਿੰਮ ਸ਼ੁਰੂ ਕੀਤੀ, ਅੱਜ ਵੀ ਉਹ ਮੁਹਿੰਮ ਜਾਰੀ ਹੈ, ਉਹਦੇ ਬੜੇ ਵਧੀਆ ਰਿਜ਼ਲਟ ਆਏ। ਇਸੇ ਤਰ੍ਹਾਂ ਅਸੀਂ ਹੁਣ ਗੈਂਗਸਟਰਾਂ ਦੇ ਖਿਲਾਫ ਲੱਗੇ ਹਾਂ ਔਰ ਗੈਂਗਸਟਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਕਿਸੇ ਪੰਜਾਬੀ ਦੇ ਉੱਤੇ ਗੋਲੀ ਚਲਾਓਗੇ ਤੇ ਕਾਨੂੰਨ ਤੁਹਾਡੇ ਖਿਲਾਫ ਸਖਤ ਕਾਰਵਾਈ ਕਰੂਗਾ। ਤੁਹਾਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਸੁੱਟਿਆ ਜਾਊਗਾ ਔਰ ਜਿੱਦਾਂ ਤੁਸੀਂ ਮੁਕਾਬਲੇ ਕਰਦੇ ਹੋ, ਇਹਨਾਂ ਮੁਕਾਬਲਿਆਂ ਦੇ ਵਿੱਚ ਤੁਹਾਨੂੰ ਢਹਿ ਢੇਰੀ ਵੀ ਕੀਤਾ ਜਾਊਗਾ, ਜਿੱਦਾਂ ਅੱਜ ਬਾਦਲ ਗੈਂਗਸਟਰ ਨੂੰ ਜਿਹੜਾ ਸਾਡੀ ਪੁਲਿਸ ਨੇ ਢਹਿ ਢੇਰੀ ਜਿਹੜਾ ਕੀਤਾ। ਇਸ ਕਰਕੇ ਕਿਉਂਕਿ ਪੰਜਾਬ ਬਹੁਤ ਸਾਲਾਂ ਬਾਅਦ ਮਸਾਂ ਹੀ ਵਿਕਾਸ ਦੀਆਂ ਲੀਹਾਂ ਤੇ ਆਇਆ, ਇਸ ਕਰਕੇ ਅਸੀਂ ਕਿਸੇ ਨੂੰ ਵੀ ਪੰਜਾਬ ਦੇ ਇਸ ਵਿਕਾਸ ਦੀਆਂ ਲੀਹਾਂ ਵਿੱਚ ਜਿਹੜਾ ਉਹ ਰੋੜਾ ਨਹੀਂ ਬਣਨ ਦੇਵਾਂਗੇ। ਹਰ ਤਰ੍ਹਾਂ ਪੰਜਾਬ ਦਾ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਹੈ, ਉਹਨੂੰ ਕਾਇਮ ਰੱਖਾਂਗੇ ਔਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਜਿਹੜਾ ਉਹ ਲਾਗੂ ਰਹੂਗਾ ਔਰ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰਾਂਗੇ। ਇਹ ਮੈਂ ਤੁਹਾਡੇ ਰਾਹੀਂ ਮੈਸੇਜ ਦੇਣਾ ਚਾਹੁੰਦਾ ਗੈਂਗਸਟਰਾਂ ਨੂੰ ਕਿ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਪਿਛਲੇ ਅੱਠ ਦਿਨ ਦੀਆਂ ਤੁਸੀਂ ਰਿਪੋਰਟਾਂ ਦੇਖ ਲਓ, ਸਾਡੀ ਪੁਲਿਸ ਨੇ ਜਿੰਨਾ ਕੰਮ ਕੀਤਾ, ਜਿੰਨਾ ਵਧੀਆ ਸਾਡੇ ਬਹਾਦਰ ਪੁਲਿਸ ਜਵਾਨਾਂ ਨੇ ਕੰਮ ਕੀਤਾ, ਅੱਜ ਵੀ ਇੱਕ ਪੁਲਿਸ ਮੁਲਾਜ਼ਮ ਜਿਹੜਾ ਜ਼ਖਮੀ ਹੋਇਆ। ਇਸ ਕਰਕੇ ਅਸੀਂ ਜਿੰਨਾ ਪਿਛਲੇ ਅੱਠ ਦਿਨ ਦੇ ਵਿੱਚ ਜਿੰਨਾ ਅੱਠ ਦਿਨ ਦੇ ਵਿੱਚ ਜਿਹੜਾ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਉਹਦਾ ਰਿਜ਼ਲਟ ਹੈ ਕਿ ਕਈ ਗੈਂਗਸਟਰ ਜਿਹੜੇ ਮਾਰੇ ਗਏ ਆ, ਕਈ ਜ਼ਖਮੀ ਹੋਏ ਆ, ਕਈ ਫੜ ਕੇ ਜਿਹੜੇ ਆ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਅੱਜ ਵੀ ਤੁਹਾਨੂੰ ਇਹ ਮੌਕਾ ਕਿ ਤੁਸੀਂ ਮੁੱਖ ਧਾਰਾ ਚ ਆ ਜਾਓ, ਚੰਗੇ ਰਹੋਗੇ, ਪੰਜਾਬ ਛੱਡ ਜਾਓ, ਹੋਰ ਚੰਗੇ ਰਹੋਗੇ। ਪਰ ਇਹ ਕਦੀ ਨਾ ਭੁੱਲਿਓ ਕਿ ਤੁਸੀਂ ਗੋਲੀ ਚਲਾ ਕੇ ਪੰਜਾਬ ਤੋਂ ਬਾਹਰ ਜਾ ਕੇ ਭੱਜੋਗੇ, ਭੱਜਣ ਨਹੀਂ ਦੇਵਾਂਗੇ ਤੁਹਾਨੂੰ, ਭਾਵੇਂ ਜੋ ਮਰਜ਼ੀ ਹੋ ਜਾਏ। ਜਿਹੜਾ ਵੀ ਗੋਲੀ ਚਲਾਊਗਾ, ਉਹਨੂੰ ਜਵਾਬ ਜਿਹੜਾ ਪੂਰਾ ਠੋਕ ਕੇ ਦਿਆਂਗੇ। ਕਾਨੂੰਨ ਦਾ ਰਾਜ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਕਰਕੇ ਰਹਾਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਇਹ ਮੈਂ ਤੁਹਾਡੇ ਰਾਹੀਂ, ਮੀਡੀਆ ਕਰਮੀਆਂ ਦੇ ਰਾਹੀਂ ਜਿਹੜਾ ਇਹਨਾਂ ਅਨਸਰਾਂ ਨੂੰ, ਸਮਾਜ ਵਿਰੋਧੀ ਤੱਤਾਂ ਨੂੰ, ਇਹਨਾਂ ਬਦਮਾਸ਼ਾਂ ਨੂੰ ਜਿਹੜਾ ਉਹ ਮੈਸੇਜ ਜਿਹੜਾ ਦੇਣਾ ਚਾਹੁੰਦਾ ਸੀ, ਤਾਂ ਤੁਹਾਨੂੰ ਜਿਹੜਾ ਅੱਜ ਜਿਹੜਾ ਥੋੜੇ ਟਾਈਮ ਦੇ ਵਿੱਚ ਹੀ ਜਿਹੜਾ ਸੱਦਿਆ ਗਿਆ ਸੀਗਾ। ਜੇ ਤੁਹਾਡਾ ਕੋਈ ਸਵਾਲ ਹੈ, ਉਹ ਤੁਸੀਂ ਕਰ ਸਕਦੇ ਹੋ।
ਧਾਲੀਵਾਲ ਸਾਹਿਬ, ਅਮਰਿੰਦਰ ਸਿੰਘ ਰਾਜਾ।